ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਹੁਣ ਆਪਣੇ ਕਿਸਾਨ ਭਰਾ ਦਚਿੱਤੀ 'ਚ ਪਏ ਪਏ ਹੈਗੇ, ਇੱਕ ਦੂਜੇ ਨੂੰ ਪੁੱਛਦੇ ਫਿਰਦੇ ਆ ਬਈ ਕਣਕ ਦਾ ਬੀਜ ਕਿਹੜਾ ਲਾਈਏ, ਪਿਛਲੀ ਵਾਰ ਕਿਹੜੀ ਕਣਕ ਨੇ ਵੱਧ ਝਾੜ ਦਿੱਤਾ। ਬਾਈ ਕਣਕਾਂ ਸਾਰੀਆਂ ਹੀ ਵਧੀਆ ਝਾੜ ਦਿੰਦੀਆਂ ਨੇ, ਇਹ ਤਾਂ ਆਪੋ ਆਪਣੇ ਏਰੀਆ ਅਤੇ ਆਪੋ ਆਪਣੇ ਵਾਹਣਾਂ ਦੇ ਹਿਸਾਬ ਨਾਲ ਕੋਈ ਵੀ ਫਸਲ ਝਾੜ ਦਿੰਦੀ ਹੈਗੀ। ਹੁਣ ਪਿਛਲੇ ਸਾਲ ਵਿੱਚ ਬਾਈਆਂ ਨੇ ਅੱਠ ਸੌ ਛੱਬੀ ਬਹੁਤ ਮਹਿੰਗੀ ਲੈ ਲੈ ਲਾਈ ਅਤੇ ਉਹਨਾਂ ਦੇ ਝਾੜ ਨਹੀਂ ਦਿੱਤਾ। ਵਿੱਚ ਏਰੀਆ 'ਚ ਇਹ ਫੁੱਲ ਝਾੜ ਦੇਗੀ, ਸੱਤਰ ਸੱਤਰ ਮਣ ਨੂੰ ਵੀ ਝੜ ਗਈ। ਐਂ ਸਿਸਟਮ ਹੁੰਦਾ ਗਾ ਫਸਲ ਦਾ, ਪਾਣੀ ਦੇ ਅਤੇ ਵਾਹਣ ਦੇ ਅਤੇ ਆਪਣੇ ਵਾਤਾਵਰਨ ਦੇ ਸਾਰੇ ਵੀ ਤੁਸੀਂ ਲਾ ਲਓ, ਆਪਣਾ ਮੌਸਮ ਕਿਹੋ ਜਿਹਾ ਰਹਿੰਦਾ ਉਹਦੇ ਸਾਰੇ ਹੁੰਦੀ ਹੈ ਫਸਲ ਕੋਈ ਵੀ ਝਾੜ ਦੇਣੀ। ਜਿਵੇਂ ਹੁਣ ਆਪਣੇ ਕਿਸਾਨ ਆਪਾਂ ਇਸ ਸਾਲ ਹੀ ਐਂ ਕਰ ਲੈਂਦੇ ਹੁੰਦੇ ਹੈਗੇ ਵੀ ਹੁਣ ਯਾਰ ਕਰੋ ਪਤਾ ਵੀ ਕਣਕ ਕਿਹੜੀ ਬੀਜੀਏ, ਕਣਕ ਦਾ ਕਿਹੜੀ ਦਾ ਵਧੀਆ ਝਾੜ ਸੀ। ਜਦੋਂ ਆਪਣੇ ਲੱਗੀਆਂ ਹੁੰਦੀਆਂ ਵਰਾਇਟੀਆਂ ਉਦੋਂ ਆਪਾਂ ਗੌਰ ਨਹੀਂ ਕਰਦੇ, ਕੁਛ ਨਹੀਂ ਹੁੰਦਾ। ਇੱਕ ਦੂਜੇ ਦੇ ਖੇਤ ਗੇੜਾ ਮਾਰ ਕੇ ਦੇਖ ਲਿਆ ਕਰੋ ਵੀ ਕਿਹੜੇ ਦੀ ਕੀ ਵਰਾਇਟੀ ਲਾਈ ਆ, ਨਵੀਂ ਕਿਹੜੀ ਵਰਾਇਟੀ ਆਈ ਆ। ਹੁਣ ਪਿਛਲੀ ਵਾਰ ਵਿੱਚ ਭਰਾਵਾਂ ਨੇ ਤਾਂ ਬਹੁਤ ਮਹਿੰਗੀ ਲਾ ਲੈ ਲਾ ਲਈ ਅੱਠ ਸੌ ਛੱਬੀ ਅਤੇ ਝਾੜ ਘੱਟ ਗਿਆ। ਅਤੇ ਹੁਣ ਜਿਵੇਂ ਹੁਣ ਆਪਣੇ ਲਾ ਲਓ, ਚਲ ਉਹ ਤਾਂ ਕਣਕ ਦਾ ਜਿਹੜਾ ਕੁਛ ਹੋਣਾ ਠੀਕ ਆ। ਹੁਣ ਜਿਵੇਂ ਝੋਨਾ ਗਾ, ਹੁਣ ਮਾੜਾ ਜਿਹਾ ਆਪਣੇ ਕੋਲ ਟਾਈਮ ਆ, ਵਿਹਲੇ ਆ ਹੁਣ ਆਪਾਂ, ਕੋਈ ਕੰਮ ਨਹੀਂ ਗਾ। ਅਤੇ ਹੁਣ ਆਪਾਂ ਝੋਨੇ ਨਿੱਸਰ ਗਏ ਸਾਰੇ ਲਗਭਗ। ਦੇਖ ਲਓ, ਇੱਕ ਦੂਜੇ ਨੂੰ ਪੁੱਛ ਲਓ, ਖੇਤ 'ਚ ਗੇੜਾ ਮਾਰ ਕੇ ਦੇਖ ਲਓ। ਜਿਵੇਂ ਹੁਣ ਸਾਡੇ ਆ ਪੀ ਆਰ ਇੱਕ ਸੌ ਇਕੱਤੀ ਆ, ਵਧੀਆ ਹੈਗੀ, ਆਹ ਦੇ ਕੋਈ ਮਾੜੀ ਨਹੀਂ ਲੱਗਦੀ ਸਾਨੂੰ ਤਾਂ ਇਹ। ਜੇ ਤੁਹਾਡੇ ਲੱਗੀ ਆ ਥੋੜ੍ਹੀ ਘਾਣੀ ਆਪਦੇ ਵਾਹਣ 'ਚ ਤਾਂ ਝਾੜ ਲਓ, ਅਤੇ ਜੇ ਨਹੀਂ ਹੈਗੀ ਤਾਂ ਕਿਸੇ ਨੂੰ ਪੁੱਛ ਲਓ, ਉਹਦੇ ਖੇਤੋਂ ਝਾੜ ਲਓ, ਦੋ ਗੱਟਿਆਂ ਦੇ ਪੈਸੇ ਦੇ ਦਿਓ, ਕਿੰਨੇ ਕੁ ਪੈਸੇ ਬਣਨਗੇ। ਮਹਿੰਗਾ ਬੀਜ ਲੈ ਕੇ ਪਾਉਣ ਨੂੰ ਤਾਂ ਚੰਗੀ ਰਹਾਂਗੇ ਆਪਾਂ। ਅਤੇ ਹੁਣ ਆਹ ਸਾਡੇ ਇੱਕ ਸੌ ਇਕੱਤੀ ਲਾਈ ਹੋਈ ਆ, ਵਧੀਆ ਹੈਗੀ, ਕੋਈ ਮਾੜੀ ਨਹੀਂ ਸਾਨੂੰ ਤਾਂ ਲੱਗਦੀ। ਝਾੜਾਂਗੇ ਆਪਾਂ ਵੀ ਬੀਜ ਆਪਦਾ, ਇਕੱਤੀ ਦਾ ਵੀ ਝਾੜਾਂਗੇ, ਛੱਬੀ ਦਾ ਵੀ ਝਾੜਾਂਗੇ। ਪਿਛਲੇ ਸਾਲ ਸਾਡੇ ਪੀ ਆਰ ਇੱਕ ਸੌ ਛੱਬੀ ਸੀਗੀ, ਉਹਦੇ ਵਿੱਚੋਂ ਅਸੀਂ ਆਪਦਾ ਬੀਜ ਝਾੜ ਕੇ ਰੱਖ ਲਿਆ ਸੀ ਘਰੇ, ਕੋਈ ਨਵਾਂ ਲਿਆ ਕੇ ਬੀਜਣ ਦੀ ਲੋੜ ਨਹੀਂ ਪਈ। ਫਿਰ ਜੇ ਨਵਾਂ ਬੀਜ ਬੀਜ ਲੈਂਦੇ, ਉਹਦੇ ਵਿੱਚ ਦਚਿੱਤੀ 'ਚ ਵੜੇ ਰਹਿੰਦੇ ਆ ਵੀ ਖਬਰਾਂ ਇਹ ਓਰੀਜਨਲ ਬੀਜ ਹੈਗਾ ਕਿ ਨਾ ਹੈਗਾ, ਦੁਕਾਨਦਾਰ ਨੇ ਵੇਚਣ ਦੇ ਮਾਰੇ ਨੇ ਆਪਾਂ ਨੂੰ ਚੁਕਾ ਤਾ ਹੋਵੇ। ਹੁਣ ਆਈਂ ਕਣਕ ਦਾ ਕੰਮ ਆ, ਆਪਦਾ ਦੇਖ ਲਓ, ਆਲੇ ਆਲੇ ਨੂੰ ਕਹਿ ਕੇ ਰੱਖ ਦਿਓ, ਜਿਹਦੇ ਵਧੀਆ ਝਾੜ ਦਿੰਦੀ ਹੈ ਕੋਈ ਕਣਕ, ਉਹਨੇ ਉਹਨੂੰ ਪੈਸੇ ਦੇ ਦਿਓ ਜਾਂ ਢੋਲ 'ਚੋਂ ਕੱਢ ਕੇ ਉਹਨੇ ਉਹਦੇ ਗੱਟੇ ਦੇ ਦਿਓ, ਉਹ ਤੋਂ ਲਿਆਓ। ਅਤੇ ਹੁਣ ਜੇ ਆਪਾਂ ਬਾਹਲਾ ਮਹਿੰਗਾ ਪਾ ਲੈ ਲੈ ਪਾ ਦਿਆਂਗੇ, ਕੋਈ ਬਾਹਲਾ ਝਾੜ ਨਹੀਂ ਦਿੰਦੀ ਫਸਲ ਉਹ। ਝਾੜ ਤਾਂ ਇੱਕੋ ਜਿਹੀ ਆਉਣਾ, ਮੌਸਮ ਦੇ ਸਾਰੇ ਹੁੰਦਾ ਸਾਰਾ ਝਾੜ। ਜੇ ਮੌਸਮ ਕਣਕ ਵੇਲੇ ਥੋੜ੍ਹਾ ਜਿਹਾ ਠੰਡਾ ਰਹਿ ਗਿਆ, ਝਾੜ ਵੱਧ ਜਾਂਦਾ, ਜੇ ਗਰਮੀ ਪੈ ਗਈ ਤਾਂ ਘੱਟ ਜਾਂਦਾ ਹੁੰਦਾ ਗਾ। ਅਤੇ ਬਾਕੀ ਆਪਦੇ ਏਰੀਏ ਦੇ ਹਿਸਾਬ ਨਾਲ ਯਾਰ ਲਾਓ। ਮੈਂ ਤਾਂ ਕਹਿਣਾ ਗਾ ਵੀ ਜਿਹੜੀ ਏਰੀਆ ਹੁਣ ਲਗਭਗ ਸਾਰੇ ਪੰਜਾਬ 'ਚ ਹੀ ਦੋ ਸੌ ਬਾਈ ਵਧੀਆ ਝਾੜ ਦਿੰਦੀ ਹੈ, ਇੱਕ ਸੌ ਸਤਾਸੀ ਅਤੇ ਦੋ ਸੌ ਬਾਈ। ਦੋ ਸੌ ਬਾਈ ਦਾ ਵੱਧ ਰਕਬਾ ਲਾ ਲਓ, ਜੇ ਘੱਟ ਝਾੜ ਦਿੰਦੀ ਹੈ। ਜਿਵੇਂ ਕਿਸੇ ਏਰੀਏ 'ਚ ਉਨੱਤੀ ਸਤਾਹਠ ਵਧੀਆ ਝਾੜ ਦੇਈ ਜਾਂਦੀ ਹਜੇ ਤੱਕ, ਨਾਲੇ ਪੁਰਾਣੀ ਵਰਾਇਟੀ ਹੋ ਗਈ। ਕਿਸੇ ਏਰੀਏ 'ਚ ਤੀਹ ਛਿਆਸੀ ਵੀ ਵਧੀਆ ਝਾੜ ਦੇਈ ਜਾਂਦੀ ਹੈ, ਨਾਲੇ ਬਹੁਤ ਪੁਰਾਣੀ ਵਰਾਇਟੀ ਹੋ ਗਈ। ਅਤੇ ਸਾਡੇ ਏਰੀਏ 'ਚ ਹੁਣ ਜਿਵੇਂ ਲਾ ਲਓ, ਸਾਡੇ ਤਾਂ ਦੋ ਸੌ ਬਾਈ ਵਧੀਆ ਪਚਵੰਜਾ ਸੱਠ ਮਣ ਦੀ ਝੜ ਜਾਂਦੀ ਆ। ਇੱਦੋਂ ਵੱਧ ਤਾਂ ਕੱਢ ਕੇ ਵੀ ਕੀ ਲਵਾਂਗੇ, ਹੁਣ ਸਿਰਾ ਲਾਈ ਬੈਠੇ ਹਾਂ ਝਾੜ ਵਾਲਾ ਤਾਂ ਆਪਾਂ।
ਅਤੇ ਹੁਣ ਸੱਤਰ ਮਣ ਅੱਸੀ ਮਣ 'ਤੇ ਗਏ ਖੜ੍ਹੇ ਹਾਂ, ਨਾ ਹੀ ਸੱਤਰ ਮਣ ਮੈਂ ਤਾਂ ਕਿਸੇ ਦੀ ਹੁੰਦੀ ਦੇਖੀ ਨਹੀਂ। ਚੱਲ ਕਹਿਣ ਨੂੰ ਤਾਂ ਆਪਾਂ ਜ਼ਿਮੀਂਦਾਰਾਂ ਨੂੰ ਗੱਪ ਮਾਰਨ ਦੀ ਆਦਤ ਹੁੰਦੀ ਹੈਗੀ। ਲੈ ਹੁਣ ਆਹ ਜੇ ਨੱਬੇ ਗੱਟੇ ਵੀ ਹੋ ਗਏ, ਪਚਾਸੀ ਗੱਟੇ ਵੀ ਹੋ ਗਏ, ਅਸੀਂ ਤਾਂ ਗਾਹਾਂ ਨੂੰ ਅੱਧਾ ਵਾਹਣ ਲਾ ਲਾਂਗੇ ਇਕੱਤੀ ਦਾ। ਵਧੀਆ ਵਰਾਇਟੀ ਆ ਇਹ। ਕੀ ਹੈਗਾ ਐਵੇਂ ਲੋਕਾਂ ਨੂੰ ਕਹੀ ਜਾਣਾ ਸੌ ਗੱਟਾ ਹੋ ਗਿਆ ਜੀ, ਇੱਕ ਸੌ ਪੰਜ ਗੱਟੇ ਹੋ ਗਏ, ਕੀ ਗੱਪ ਮਾਰ ਕੇ ਆਪਾਂ ਆਪਦੇ ਠੇਕੇ ਵਧਾ ਲੈਂਦੇ ਹਾਂ, ਮੁੜ ਕੇ ਆਪ ਨੂੰ ਹੀ ਭਰਨੇ ਪੈਂਦੇ ਹੈਗੇ। ਜਿਹਨੇ ਠੇਕੇ ਦੇਣੀ ਉਹਨੂੰ ਤਾਂ ਕੋਈ, ਉਹ ਤਾਂ ਕਹੂ ਤੁਹਾਡੇ ਸੌ ਗੱਟੇ ਤਾਂ ਹੁੰਦੇ ਆ ਜੀ, ਨੱਬੇ ਹਜ਼ਾਰ ਦਾ ਕਿੱਲੇ 'ਚ ਝੋਨਾ ਹੋ ਜਾਂਦਾ। ਮੈਂ ਤਾਂ ਪਚਾਸੀ ਹਜ਼ਾਰ ਹੀ ਮੰਗਿਆ ਗਾ ਵੀ ਪੰਜ ਹਜ਼ਾਰ ਤੁਹਾਨੂੰ ਫੇਰ ਵੀ ਬਚਦਾ, ਸਾਰੀ ਫਸਲ ਮੂਹਰੇ ਕਣਕ ਬਚਦੀ ਆ। ਇੰਨੇ ਇੰਨੇ ਗੱਟੇ ਕਾਹਨੂੰ ਹੁੰਦੇ ਆ ਬਈ। ਅਤੇ ਜਿਹੜੇ ਹੁਣ ਆਪਾਂ ਵਰਾਇਟੀ ਚੌਲਾਂ ਦੀ ਰੱਖਣੀ ਆ, ਕੋਈ ਵੀ ਬੀਜ ਲਾਉਣਾ ਗਾਹਾਂ ਨੂੰ, ਹੁਣ ਦੇਖ ਲਓ ਆਪਦਾ ਨਿਰਖ ਪਰਖ ਕਰਕੇ, ਆਪਦੇ ਹੱਥੀਂ ਝਾੜ ਕੇ, ਸਮਾਰ ਕੇ, ਸੁਕਾ ਕੇ, ਉਹਦੇ ਵਿੱਚ ਕੋਈ ਪਰਚੀ ਪਾ ਕੇ, ਐਂ ਵੀ ਨਾ ਹੋਵੇ ਕਿਤੇ ਵੀ ਤੁਸੀਂ ਝਾੜ ਲਈਆਂ ਤਿੰਨ ਚਾਰ ਵਰਾਇਟੀਆਂ, ਮੁੜ ਕੇ ਮਿਕਸ ਕਰ ਲਈਆਂ ਵਿੱਚ, ਅੱਧੀ ਤੁਹਾਡੀ ਪਹਿਲਾਂ ਪੱਕੀ ਖੜ੍ਹੀ ਆ, ਅੱਧੀ ਤੁਹਾਡੀ ਮਗਰੋਂ ਪੱਕੀ ਖੜ੍ਹੀ ਆ, ਆਹ ਸਿਸਟਮ ਵੀ ਨਾ ਕਰ ਲਿਓ ਕਿਤੇ, ਮੁੜ ਕੇ ਦਾਤੀਆਂ ਲੈ ਕੇ ਵਿੱਚੋਂ ਕੱਢਦੇ ਫਿਰੋ ਬੂਟੇ। ਆਪਦਾ ਉਹਦੇ ਸੁਕਾ ਕੇ, ਸਮਾਰ ਕੇ, ਅੱਡ ਰੱਖ ਕੇ, ਵਿੱਚ ਪਰਚੀ ਪਾ ਕੇ ਰੱਖ ਲਓ ਉਹਨੂੰ। ਕੋਈ ਉਹ ਅਰਗ ਨਹੀਂ ਲਾ ਕੇ ਦਿੰਦੇ ਆਪਾਂ ਨੂੰ ਬੀਜ ਨੂੰ, ਉਹ ਵੀ ਆਈਂ ਕੰਬਾਈਨਾਂ ਤੋਂ ਵਢਾ ਕੇ ਗੱਟੇ ਭਰਦੇ ਹੈਗੇ। ਕੋਈ ਐਂ ਤਾਂ ਹੈ ਨਹੀਂ ਵੀ ਤੁਹਾਨੂੰ ਹੱਥੀਂ ਝਾੜ ਕੇ ਦੇ ਦੂ ਤੁਹਾਡੇ ਵਾਂਗੂ। ਜਿੰਨਾ ਤੁਸੀਂ ਹੁਣ ਤੁਸੀਂ ਆਪਦੀ ਖੇਤ 'ਚ ਗੇੜਾ ਦਿਓ, ਦੇ ਕੇ ਦੇਖੋ ਵੀ ਕਿੱਥੋਂ ਆਪਣਾ ਬੀਜ ਵਧੀਆ ਗਾ, ਉੱਥੋਂ ਝਾੜ ਕੇ ਰੱਖ ਲਓ। ਅਤੇ ਹਜੇ ਤਾਂ ਚੱਲ ਜੀਰੀਆਂ ਹਜੇ ਪੱਕੀਆਂ ਨਹੀਂ, ਉਦੋਂ ਝਾੜ ਲਿਓ ਮੌਕੇ 'ਤੇ ਜਾ ਕੇ, ਜੀਰੀਆਂ ਪੱਕ ਗਈਆਂ ਜਦੋਂ। ਕੀ ਇੱਕ ਦਿਹਾੜੀਏ ਜਾਂ ਦੋ ਦਿਹਾੜੀਏ ਪੈ ਜਾਣਗੇ, ਕੋਈ ਫਰਕ ਨਹੀਂ ਪੈਂਦਾ, ਆਪਾਂ ਨੂੰ ਆਪਦਾ ਬੀਜ ਸਸਤਾ ਪਊ, ਚਾਹੇ ਦੋ ਰੁਪਈਆ ਮਹਿੰਗਾ ਪੈ ਜਾਏ ਯਾਰ, ਆਪਾਂ ਨੂੰ ਆਪਦੀ ਤਸੱਲੀ ਤਾਂ ਹੈਗੀ ਵੀ ਆਪਣੇ ਖੇਤ ਤੋਂ ਝਾੜਿਆ ਹੋਇਆ ਇਹ। ਝਾੜ ਕੇ ਸਾਂਭ ਲਿਓ ਆਪਦਾ, ਸੁਕਾ ਕੇ ਵਧੀਆ, ਕੋਈ ਵਿੱਚ ਪਰਚੀ ਪਾ ਕੇ ਰੱਖ ਦਿਓ ਉਹਦੇ, ਕੋਈ ਐਂ ਨਾ ਹੋਵੇ ਵੀ ਆਪਾਂ ਮੁੜ ਕੇ ਛੱਬੀ ਦਾ ਇਕੱਤੀ ਦਾ ਸਾਰਾ ਮਿਕਸ ਹੀ ਕਰ ਲਈਏ, ਵਿੱਚ ਹੀ ਊਸਾਰ ਲਾ ਲਈਏ, ਅੱਧਾ ਬੀਜ ਪਹਿਲਾਂ ਨਿਸਰਿਆ ਖੜ੍ਹਾ, ਅੱਧਾ ਮਗਰੋਂ ਨਿਸਰਿਆ ਖੜ੍ਹਾ, ਉਹਦਾ ਕੀ ਫਾਇਦਾ ਹੈਗਾ। ਅਤੇ ਹੁਣ ਵਧੀਆ ਦੋ ਸੌ ਬਾਈ ਵੀ ਆਪਣੇ ਵਧੀਆ ਝਾੜ ਦਿੰਦੀ ਆ, ਅੱਠ ਸੌ ਛੱਬੀ ਵੀ ਪਿਛਲੇ ਕੁਛ ਏਰੀਆ 'ਚ ਤਾਂ ਵਧੀਆ ਝਾੜ ਦੇਗੀ, ਕੁਛ ਏਰੀਏ 'ਚ ਘੱਟ ਝਾੜ ਦਿੱਤਾ ਗਾ। ਅੱਡੋ ਅੱਡੀ ਸਿਸਟਮ ਆ ਬਾਈ ਏਰੀਆ ਦੇ ਹਿਸਾਬ ਨਾਲ ਯਾਰ, ਕੋਈ ਕਿਸ ਕਿਸੇ ਹਿਸਾਬ ਦਾ ਪਾਣੀ ਕਿਤੇ ਕਿਵੇਂ ਆ, ਕਿਤੇ ਮਿੱਟੀ ਕਿਸੇ ਹਿਸਾਬ ਦੀ ਆ, ਕਿਤੇ ਡਾਕਰ ਵਾਹਣ ਆ, ਉੱਥੇ ਫ ਕਣਕ ਝਾੜ ਘੱਟ ਦਿੰਦੀ ਆ, ਝੋਨਾ ਵਧਾ ਜਾਂਦਾ ਝਾੜ। ਅਤੇ ਬਈ ਆਪਣੀਆਂ ਵੀਡੀਓਆਂ ਦੇਖਣ ਲਈ ਧੰਨਵਾਦ ਜੀ। YouTube channel ਅਤੇ Facebook channel subscribe ਕਰ ਲਓ। ਧੰਨਵਾਦ ਜੀ।